Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦੱਸ ਦਿਆਂਗੇ ਵੀ ਆਪਾਂ ਸਾਈਡ ਵਾਲੀ ਸੀਨ ਕਿਵੇਂ ਲਾਈਏ ਤੇ ਆਪਣਾ ਯਾਨੀ ਕਿ ਜਿਹੜਾ ਬੈਕ ਫਰੰਟ ਵਾਲਾ ਗਲਾ ਗਾ ਉਹ ਵੀ ਪਿੱਛੇ ਨਾ ਡਿੱਗੇ ਤੇ ਆਪਣੀ ਫਿਟਿੰਗ ਯਾਨੀ ਕਿ ਫਿਟਿੰਗ ਵਧੀਆ ਆਵੇ। ਉਹਨੂੰ ਲਾਉਣ ਲਈ ਨਾ ਪਹਿਲਾਂ ਆਪਾਂ ਕਈ ਭੈਣ ਆਪਣੇ ਉੱਪਰੋਂ ਇਸ ਤਰ੍ਹਾਂ ਲਾਉ ਇਸ ਤਰ੍ਹਾਂ ਲਾਉਣ ਲੱਗ ਜੰਨੇ ਆ ਆਪਾਂ ਉੱਪਰੋਂ ਰੱਖ ਕੇ। ਕਈ ਵਾਰ ਉੱਪਰੋਂ ਕੱਪੜਾ ਯਾਨੀ ਕਿ ਇਸ ਤਰ੍ਹਾਂ ਵੱਧ ਘੱਟ ਜਾਂਦਾ ਗਾ ਤੇ ਨੀਚੇ ਆ ਕੇ ਆਪਣਾ ਜਿਹੜੀ ਆਹ ਵਾਲਾ ਚਾਕ ਜਿਵੇਂ ਆਪਾਂ ਆਹ ਵਾਲੇ ਕੱਟ ਲਾਇਆ ਵਾ, ਇਹਨਾਂ ਦਾ ਨਾ ਫਰਕ ਪੈ ਜਾਂਦਾ। ਦੇਖੋ ਜੀ ਵੀ ਇਹ ਥੱਲੇ ਉੱਤੇ ਹੋ ਜਾਂਦੇ ਨੇ ਇਸ ਤਰ੍ਹਾਂ। ਵੀ ਇਹਨਾਂ ਨੂੰ ਇਹਨੂੰ ਸਾਈਡ ਵਾਲੀ ਸਿਉਣ ਲਾਉਣ ਦਾ ਸਭ ਤੋਂ ਵਧੀਆ ਤਰੀਕਾ ਇਹ ਹੈਗਾ ਵੀ ਇਹਨੂੰ ਨਾ ਜਿਵੇਂ ਆਪਾਂ ਕੱਟ ਲਾਏ ਵੇ ਹੈਗੇ, ਚਾਕਾਂ ਵਾਲੇ ਕੱਟ ਰੱਖੇ ਵੇ, ਇਹ ਕੱਟ ਨਾ ਲੱਗੇ ਵੇ ਹੈਗੇ, ਇਹ ਕੱਟਾਂ ਤੋਂ ਉੱਤੋਂ ਇਸ ਤਰ੍ਹਾਂ ਦੇਖੋ ਜੀ ਤੁਹਾਨੂੰ ਦੱਸ ਦਿਆਂਗੇ। ਜਿਹੜੀ ਇਹਦੀ ਮਾੜੀ ਮੋਟੀ ਬਾਤ ਘੱਟ ਹੋਊਗੀ, ਕੁਛ ਵੀ ਹੁੰਦਾ ਜੀ, ਉਹ ਉੱਪਰ ਨਿਕਲ ਜਾਂਦਾ। ਤੁਹਾਨੂੰ ਦੱਸ ਦਿਆਂ ਜੀ, ਆਪ ਦੇਖੋ ਜੀ ਇੱਥੋਂ ਕੱਟਾਂ ਤੋਂ ਜਿਹੜੇ ਆਹ ਵਾਲੇ ਕੱਟ ਨਾਲ ਕੱਟ ਮਿਲਾ ਕੇ ਇਹਨੂੰ ਨੀਚੇ ਤੋਂ ਆਪਾਂ ਇਸ ਤਰ੍ਹਾਂ ਲਾਉਣ ਲੱਗ ਜਾਂਗੇ। ਆਪਾਂ ਨਿਸ਼ਾਨ ਲਾ ਲਿਆ ਸੀ। ਆ ਦੇਖੋ ਜੀ ਇੱਥੋਂ ਤੱਕ ਆਪਾਂ ਆ ਆਪਣਾ ਯਾਨੀ ਕਿ ਅੱਧਾ ਕੁ ਇੰਚ ਵੱਧ ਗਿਆ, ਇਹਨੂੰ ਆਪਾਂ ਕੱਟ ਦਾਂਗੇ ਜਿਹੜਾ ਅੱਧਾ ਇੰਚ ਵੱਧ ਗਿਆ। ਇਹ ਆਪਣਾ ਤਾਂ ਕਰਕੇ ਅੱਧਾ ਇੰਚ ਬੈਕ ਵਾਲਾ ਸਾਈਡ ਤਾਂ ਵਧੀਆ, ਜਿਹੜੀ ਆਪਣੀ ਆਹ ਵਾਲੀ ਪਲੋਈ ਪਾਈ ਹੁੰਦੀ ਹੈ, ਜਿਹੜੀ ਆਪਣੀ ਆਹ ਵਾਲੀ ਪਲੋਈ ਪਾਈ ਹੁੰਦੀ ਹੈ, ਇਹਦੇ ਵਿੱਚ ਕੁਛ ਕੱਪੜਾ ਇਕੱਠਾ ਹੋ ਜਾਂਦਾ ਜਦੋਂ, ਤੇ ਆਪਣਾ ਜਾਣੀ ਬੈਕ ਵਾਲਾ ਸਾਈਡ ਵੱਧ ਜਾਂਦੀ ਹੈ ਤੇ ਫਰੰਟ ਵਾਲੀ ਸਾਈਡ ਘੱਟ ਜਾਂਦੀ ਹੈ। ਜਦੋਂ ਫਰੰਟ ਵਾਲੀ ਸਾਈਡ ਘੱਟ ਜਾਂਦੀ ਤੇ ਬੈਕ ਵਾਲੀ ਸਾਈਡ ਵੱਧ ਜਾਂਦੀ ਹੈ, ਦੋਨੋਂ ਜਦੋਂ ਆਪਾਂ ਇੱਕੋ ਜਿਹੇ ਇਸ ਤਰ੍ਹਾਂ ਕਰਕੇ ਸਟਿਚ ਕਰਦੇ ਆਂਗੇ ਤਾਂ ਆਪਣੀ ਬੈਕ ਵਾਲੀ ਸਾਈਡ ਯਾਨੀ ਕਿ ਜਿਹੜੀ ਵਧਣ ਕਰਕੇ ਤੇ ਫਿਰ ਉਹ ਆਪਣਾ ਨਾ ਜਿਹੜਾ ਗਲਾ ਗਾ ਉਹ ਪਿੱਛੇ ਨੂੰ ਡਿੱਗਣ ਲੱਗ ਜਾਂਦਾ ਗਾ। ਇਹਦੇ ਨਾਲ ਆਪਣਾ ਗਲਾ ਪਿੱਛੇ ਨੂੰ ਨਹੀਂ ਡਿੱਗਦਾ ਹੈਗਾ ਗਾ। ਆ ਦੇਖੋ ਜੀ ਹੁਣ ਆਪਾਂ ਆਹ ਵਾਲਾ ਚੀਜ਼ ਇੰਨਾ ਵੱਧ ਗਿਆ, ਹੁਣ ਇਹਨੂੰ ਆਪਾਂ ਨਾ ਉਹ ਕਰ ਲਾਂਗੇ, ਯਾਨੀ ਕਿ ਇਹਨੂੰ ਆਪਾਂ ਕੱਟ ਦਾਂਗੇ, ਜਿੰਨਾ ਕੁ ਆਪਣਾ ਵਧਿਆ ਉਹਨੂੰ ਕੱਟ ਦਾਂਗੇ ਆਪਾਂ। ਇਹ ਆਪਣੇ ਨੀਚੇ ਨਾ ਵਰਕ ਆ ਗਿਆ ਸੂਟ ਦਾ, ਉਹਦੇ ਕਰਕੇ ਮਸ਼ੀਨ ਐ ਕਰ ਗਈ। ਦੇਖੋ ਜਿਹੜਾ ਵਧਿਆ ਹੋਇਆ ਕੱਪੜਾ ਉਹਨੂੰ ਆਪਾਂ ਆਪਾਂ ਡਬਲ ਸੀਨ ਕਰ ਦਿੰਨੇ ਆ। ਜਿਸ ਸਾਈਡ ਆਪਾਂ ਜਿਵੇਂ ਆਪਾਂ ਇੱਧਰਲੀ ਸਾਈਡ ਲਾਈਏ ਸੀਨ, ਉਸ ਤਰ੍ਹਾਂ ਇੱਧਰ ਲਾਵਾਂਗੇ। ਆਪਾਂ ਦੂਸਰੀ ਸਾਈਡ ਵੀ ਤੁਹਾਨੂੰ ਲਾ ਕੇ ਸੀਨ ਦਿਖਾਉਣੇ ਹੈਗੇ ਵੀ ਆਪਾਂ ਦੂਜੀ ਸਾਈਡ ਕਿਵੇਂ ਲਾਈਏ ਸੀਨ ਨੂੰ।
ਆਹ ਦੇਖੋ ਜੀ, ਜਿਹੜੇ ਦੂਜੀ ਦੂਸਰੀ ਸਾਈਡ ਵੀ ਆਪਣਾ ਇਸ ਤਰ੍ਹਾਂ ਹੀ ਰੱਖ ਲਾਂਗੇ ਐਵੇਂ। ਦੂਸਰੀ ਸਾਈਡ ਇਸ ਤਰ੍ਹਾਂ ਨਹੀਂ ਕਰਨਾ ਹੈਗਾ ਵੀ ਯਾਨੀ ਕਿ ਆਪਾਂ ਵੀ ਉੱਪਰੋਂ ਥੱਲੇ ਨੂੰ ਉਹ ਕਰ ਲੈਣਾ। ਦੂਸਰੀ ਸਾਈਡ ਵੀ ਆਪਾਂ ਇਸ ਤਰ੍ਹਾਂ ਹੀ ਮਸ਼ੀਨ ਨੂੰ ਨਾ, ਆਹ ਜਿਹੜਾ ਕੱਟ ਹੈਗਾ, ਆਪਾਂ ਕੱਟ ਨਾਲ ਕੱਟ ਮਿਲਾ ਕੇ ਇਸ ਤਰ੍ਹਾਂ ਜਿਹੜਾ ਆਪਣਾ ਸਾਈਡ ਵਾਲਾ ਕੱਟ ਹੈ, ਆਹ ਕੱਟ ਜਦੋਂ ਤੁਸੀਂ ਆਪਾਂ ਸੂਟ ਕਟਿੰਗ ਕਰਦੇ ਆਂਗੇ ਉਦੋਂ ਉਦੋਂ ਹੀ ਚਾਕਾਂ ਵਾਲੇ ਕੱਟ ਲਾ ਲਿਆ ਕਰੋ ਤੁਸੀਂ। ਤੇ ਕੱਟ ਨਾਲ ਕੱਟ ਮਿਲਾ ਕੇ ਇਸ ਤਰ੍ਹਾਂ ਇੱਥੋਂ ਫੇਰ ਆਪਾਂ ਰੱਖ ਲੈਂਦੇ ਇਸ ਤਰ੍ਹਾਂ। ਜਿਵੇਂ ਆਪਾਂ ਉਧਰਲੀ ਸਾਈਡ ਸੀਨ ਲਾਈ ਸੀ, ਉਸ ਤਰ੍ਹਾਂ ਹੀ ਆਪਾਂ ਇਧਰਲੀ ਸਾਈਡ ਵੀ ਉਸ ਤਰ੍ਹਾਂ ਹੀ ਲਾਵਾਂਗੇ। ਇਸ ਤਰ੍ਹਾਂ ਸੀਨ ਲਾਉਣ ਨਾਲ ਆਪਣੀ ਤੁਹਾਨੂੰ ਦੱਸਿਆਗਾ ਫਿਟਿੰਗ ਬਿਲਕੁਲ ਸਹੀ ਆਉਂਦੀ ਹੈ, ਨਾ ਆਪਣਾ ਜਿਹੜਾ ਸੂਟ ਦਾ ਗਲਾ ਉਹ ਪਿੱਛੇ ਜਾਵੇ ਤੇ ਨਾ ਹੀ ਆਪਣੇ ਯਾਨੀ ਕਿ ਵੀ ਕੋਈ ਆਪਣਾ ਜਿਹੜਾ ਕਮੀਜ਼ ਹੈਗਾ, ਸੂਟ ਹੈਗਾ, ਉਹ ਟੇਢਾ ਜਾਵੇ। ਕਈ ਵਾਰੀ ਆਪਣਾ ਐ ਹੁੰਦਾ ਵੀ ਜਿਵੇਂ ਆਪਾਂ ਕੋਈ ਫਰਕ ਪੈ ਜਾਂਦਾ ਕਈ ਵਾਰੀ ਆਪਣੇ ਸੂਟ ਦੇ ਵਿੱਚ ਤੇ ਯਾਨੀ ਕਿ ਉਹ ਟੇਢਾ ਜਿਹਾ ਜਾਣ ਲੱਗ ਜਾਂਦਾ। ਇਸ ਤਰ੍ਹਾਂ ਟੇਢਾ ਵੀ ਨਹੀਂ ਜਾਂਦਾ ਹੈਗਾ ਗਾ, ਕਾਨ 'ਚ ਵੀ ਨਹੀਂ ਜਾਂਦਾ ਆਪਣਾ ਸੂਟ। ਆ ਦੇਖੋ, ਬਿਲਕੁਲ ਸਹੀ ਆਉਂਦਾ ਗਾ ਇਸ ਤਰ੍ਹਾਂ ਸੀਨ ਲਾਉਣ ਨਾਲ, ਤੁਸੀਂ ਲਾ ਕੇ ਦੇਖਿਓ। ਹੁਣ ਆਪਾਂ ਹਮੇਸ਼ਾ ਹੀ ਆਂਗਾ ਉੱਪਰੋਂ ਲੈ ਕੇ ਸੀਨ ਆਪਾਂ ਨੀਚੇ ਨੂੰ ਲੈ ਕੇ ਆਉਣੇ ਹੈਗੇ, ਤੇ ਪਰ ਇਸ ਤਰ੍ਹਾਂ ਸੀਨ ਨਾ ਲਾਇਓ ਤੁਸੀਂ, ਨੀਚੇ ਤੋਂ ਯਾਨੀ ਕਿ ਉੱਪਰ ਨੂੰ ਸੀਨ ਲਾਇਓ ਤੇ ਤੁਸੀਂ ਦੇਖਿਓ ਲਾ ਕੇ ਸੂਟ ਦੇ, ਤੇ ਆਹ ਕੱਟ ਜ਼ਰੂਰ ਲਾ ਲਿਓ ਪਹਿਲਾਂ। ਦੇਖੋ ਜੀ, ਆਪਾਂ ਲਾ ਲਈ ਦੋਨੋਂ ਸਾਈਡ ਹੀ ਸੀਨ। ਜੇ ਮਾੜਾ ਮੋਟਾ ਆਪਣਾ ਵੱਧ ਘੱਟ ਕੱਪੜਾ ਉਹ ਉੱਪਰ ਨਿਕਲ ਜਾਂਦਾ। ਆ ਦੇਖੋ ਜੀ, ਤੇ ਆਪਾਂ ਦੋਨੋਂ ਸਾਈਡ ਇਸ ਤਰ੍ਹਾਂ ਲੱਗ ਗਈ। ਜੇ ਇਸ ਤਰ੍ਹਾਂ ਸੀਨ ਲਾਉਣੀ ਆ, ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਵੀ ਨਾ ਆਪਣਾ ਯਾਨੀ ਕਿ ਜਿਹੜਾ ਗਲਾ ਹੈਗਾ, ਕਈ ਵਾਰੀ ਆਪਣਾ ਜਿਹੜਾ ਫਰੰਟ ਵਾਲਾ ਗਲਾ ਪਿੱਛੇ ਡਿੱਗਣ ਲੱਗ ਜਾਂਦਾ, ਪਿੱਛੇ ਨੂੰ ਚਲਾ ਜਾਂਦਾ ਸੂਟ, ਨਾ ਇਸ ਤਰ੍ਹਾਂ ਸੂਟ ਆਪਣਾ ਪਿੱਛੇ ਨੂੰ ਜਾਵੇ ਗਲਾ ਤੇ ਨਾ ਹੀ ਆਪਣੀ ਕੋਈ ਫਰਕ ਪਵੇ। ਇਸ ਤਰ੍ਹਾਂ ਜ਼ਰੂਰ ਸੀਨ ਲਾ ਕੇ ਦੇਖਿਓ ਤੁਸੀਂ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਆਪਣੀ ਕਿਵੇਂ ਦੀ ਲੱਗੀ। ਤੇ thank you ਜੀ, ਵਨਸ ਅਗੇਨ ਬਾਏ ਬਾਏ।